ਤਾਂ ਵੱਡੀ ਵੱਡੀ ਤਰਾਸਦੀ ਆ ਜਦੋਂ ਆਮ ਕਿਤਾਬਾਂ ਦੇ ਵਿੱਚ ਉਹ ਗੁਟਕਾ ਸਾਹਿਬ ਪਿਆ ਹੋਊਗਾ। ਜਦੋਂ ਆਪਾਂ ਆਮ ਜੂਠੇ ਮਿੱਠੇ ਹੱਥ ਹੁੰਦੇ, ਕਈ ਵਾਰੀ ਕੁਛ ਖਾਂਦੇ ਪੀਂਦੇ ਆਪਾਂ ਆਮ ਕਿਤਾਬਾਂ ਨੂੰ ਫਰੋਲਦੇ ਹਾਂ ਤੇ ਉਹਨਾਂ ਦੇ ਵਿੱਚ ਹੀ ਗੁਟਕਾ ਸਾਹਿਬ ਨੂੰ ਜਿਹੜੀ ਇੱਕ ਬੇਅਦਬੀ, ਬਹੁਤ ਵੱਡੀ ਬੇਅਦਬੀ ਅਸੀਂ ਸਮਝਾਂਗੇ, ਕਿਉਂਕਿ ਉਹਦੇ ਜਿਨ੍ਹਾਂ ਨੂੰ ਨਹੀਂ ਵੀ ਜਾਣਕਾਰੀ ਉਹ ਵੀ ਉਸ ਦੇ ਪੰਨੇ ਪਲਟ ਦਿੰਦੇ ਆ ਹਨਾ ਚੱਕ ਕੇ। ਇਹ ਸ਼੍ਰੋਮਣੀ ਕਮੇਟੀ ਦੇ ਲਈ ਬੜਾ ਗੰਭੀਰ ਮਸਲਾ ਆ। ਹਲੇ ਵੀ ਜੇ ਮਤਲਬ ਜਾਂ ਤਾਂ ਉਹਨਾਂ ਨੂੰ ਕਿਸੇ ਚੀਜ਼ ਦਾ ਡਰ ਨਹੀਂ ਹੈਗਾ, ਇੱਕ ਗੁਰਬਾਣੀ ਦੀਆਂ ਆਪਦੇ ਜਿੱਥੇ ਵੀ ਜੀ ਕਰਦਾ ਉਹਨਾਂ ਦੀ ਛਪਾਈ ਕਰ ਰਹੇ ਆ, ਜਿੱਥੇ ਵੀ ਜੀ ਕਰਦਾ ਉਹਨਾਂ ਨੂੰ ਸੇਲ ਕਰ ਰਹੇ ਆ, ਤੇ ਜਿੱਥੇ ਵੀ ਜੀ ਕਰਦਾ ਇੱਕ ਆਮ ਕਿਤਾਬਾਂ ਵਾਂਗੂ ਆ ਉਹਨਾਂ ਰੈਕਾਂ ਦੇ ਵਿੱਚ ਰੱਖਿਆ ਜਾਂਦਾ, ਉਹਨਾਂ ਦੁਕਾਨਾਂ ਦੇ ਵਿੱਚ ਰੱਖਿਆ ਜਾਂਦਾ, ਜਿਹੜੀ ਵੱਡੀ ਵੱਡੀ ਇੱਕ ਬੇਅਦਬੀ ਕਹਿੰਦੇ ਆ। ਜੇ ਕੋਈ ਲੇਖਕ ਆ ਛਪਵਾਈ ਕਰਾਉਂਦੇ ਆ, ਕੀ ਇਹ ਹੋ ਸਕਦਾ ਕਿ ਉਹਨਾਂ ਨੂੰ ਇਸ ਚੀਜ਼ ਦੀ ਜਾਣਕਾਰੀ ਨਾ ਹੋਵੇ? ਇੱਕ ਚੰਦ ਪੈਸਿਆਂ ਦੇ ਲਾਲਚ ਲਈ ਜਾਂ ਉਹਨਾਂ ਦੀ ਕੋਈ ਸੈਟਿੰਗ ਆ, ਸ਼੍ਰੋਮਣੀ ਕਮੇਟੀ ਉਹਨਾਂ ਨੂੰ ਕੁਝ ਕਹਿੰਦੀ ਨਹੀਂ, ਜਾਂ ਉਹਨਾਂ ਦਾ ਕੋਈ ਥਾਪੜਾ ਹੋਊ ਉਹਨਾਂ ਦੇ ਸਿਰ ਤੇ, ਤੇ ਤਾਂ ਕਰਕੇ ਜਿਹੜਾ ਉਹਨਾਂ ਨੂੰ ਨਾ ਇਹਦਾ ਕੋਈ ਡਰ ਆ ਤੇ ਨਾ ਉਹਦੀ ਕੋਈ ਕਾਰਵਾਈ ਦਾ ਡਰ ਆ।
ਤਾਂ ਕੀ ਲੱਗਦਾ ਕਿ ਫਿਰ ਸਿੱਖਾਂ ਦੀ ਸਰਮੌਰ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਜ਼ਿੰਮੇਵਾਰੀਆਂ ਨਹੀਂ ਬਣਦੀਆਂ? ਏਡੇ ਏਡੇ ਪ੍ਰਚਾਰਕ ਰੱਖੇ ਆ, ਇੰਨੇ ਇੰਨੇ ਐਸਜੀਪੀਸੀ ਮੈਂਬਰ ਆ, ਉਹ ਕਿਹੜੇ ਕੰਮ ਵਾਸਤੇ ਜੇ ਗੁਰਬਾਣੀ ਦੇ ਸਤਿਕਾਰ ਨੂੰ ਬਹਾਲ ਹੀ ਨਹੀਂ ਰੱਖ ਸਕਦੇ?
ਉਹ ਸਿਰਫ ਹੈਗੇ ਗੋਲਕਾਂ ਚੋਂ ਪੈਸਾ ਕੱਢਣ ਲਈ, ਵੱਧ ਤੋਂ ਵੱਧ ਪਰਚੀਆਂ ਕੱਟਣ ਲਈ। ਉਹ ਜ਼ੀਰੋ ਆ ਸ਼੍ਰੋਮਣੀ ਕਮੇਟੀ ਦਾ ਅੱਜ ਕੱਲ੍ਹ ਕੰਮ ਜੁਰਤ ਦੇ ਪੱਖੋਂ। ਪਰਚੀਆਂ ਜਿੰਨੀਆਂ ਮਰਜ਼ੀ ਕਟਾ ਲਓ, ਗੋਲਕਾਂ ਨੂੰ ਸੀਲਾਂ ਜਿੰਨੀਆਂ ਮਰਜ਼ੀ ਲਵਾ ਲਓ ਤੇ ਤੜਵਾ ਕੇ ਮੁੜ ਕੇ ਪੈਸੇ ਜਿੰਨੇ ਮਰਜ਼ੀ ਕਢਵਾ ਲਓ। ਕੀ ਸ਼੍ਰੋਮਣੀ ਕਮੇਟੀ ਨੇ ਅੱਜ ਤੱਕ ਕੋਈ ਇਹੋ ਜਿਹਾ ਕਾਰਜ ਕਰਿਆ ਜਿਹਤੇ ਤੁਹਾਨੂੰ ਮਾਣ ਹੋਵੇ, ਜਿਹਤੇ ਸਾਨੂੰ ਮਾਣ ਹੋਵੇ? ਜਿੰਨੀਆਂ ਵੀ ਅੱਗੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਜਿਹੜੇ ਮੰਨ ਲਓ ਪ੍ਰਕਾਸ਼ ਜਾਂ ਮੰਨ ਲਓ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਜਿੰਨੇ ਵੀ ਗ੍ਰੰਥ ਸਾਹਿਬ ਅੱਗੇ ਦੀ ਬੇਅਦਬੀ ਹੋਈ ਆ, ਉਹਨਾਂ ਦੇ ਮੁੱਖ ਕਾਰਨ ਹੀ ਇਹ ਬਣੇ ਆ, ਉਹਨਾਂ ਦੇ ਜ਼ਿੰਮੇਵਾਰੀ ਇਹ ਸ਼੍ਰੋਮਣੀ ਕਮੇਟੀ ਹੁਣ ਤੱਕ ਬਣੀ ਹੈ। ਅਕਾਲ ਤਖਤ ਦੇ ਜਥੇਦਾਰ ਤਾਂ ਉਹੀ ਅਕਾਲੀ ਫੂਲਾ ਸਿੰਘ ਵਰਗੇ ਸੀਗੇ, ਜਿਹੜੇ ਮੈਨੂੰ ਲੱਗਦਾ ਉਦੋਂ ਬਾਅਦ ਚ ਇਹਨਾਂ ਦੀਆਂ ਜ਼ਰੂਰਤਾਂ ਨਹੀਂ ਹੈਗੀਆਂ। ਇਹ ਤਾਂ ਇੱਕ ਤਨਖਾਹੀਏ ਆ, ਤਨਖਾਹ ਲੈਂਦੇ ਆ, ਇੱਕ ਤਨਖਾਹਾਂ ਤੱਕ ਸੀਮਤ ਆ। ਇਹਨਾਂ ਨੂੰ ਕੌਣ, ਇਹਨਾਂ ਨੂੰ ਜਥੇਦਾਰ ਲੱਗਦਾ ਕੋਈ ਜਥੇ ਜ਼ਰੂਰਤ ਹੈ ਇਹਨਾਂ 'ਚ ਕੋਈ ਜਥੇਦਾਰਾਂ ਵਾਲੀ ਹੈ? ਇਹਨਾਂ 'ਚ ਕੋਈ ਕਣ ਕੰਡਾ ਜਥੇਦਾਰਾਂ ਵਾਲੀ?
ਇਸ ਵੇਲੇ ਅਲਾਂਟੇ ਮਾਲ ਦੇ ਬਾਹਰ ਬਾਹਰ ਚੰਡੀਗੜ੍ਹ ਦੇ ਵਿੱਚ ਮੌਜੂਦ ਹਾਂ ਤੇ ਖਾਸ ਤੌਰ ਤੇ ਅਲਾਂਟੇ ਮਾਲ ਦੇ ਬਾਹਰ ਖੜ੍ਹ ਕੇ ਵੀਡੀਓ ਬਣਾਉਣ ਦਾ ਅਸਲ ਦੇ ਵਿੱਚ ਕਾਰਨ ਕੀ ਹੈ, ਕਿਉਂਕਿ ਇੱਥੇ ਕ੍ਰਾਸਵਰਡ ਨਾਂ ਦਾ ਇੱਕ ਲਾਇਬ੍ਰੇਰੀ ਹੈ, ਪਬਲੀਕੇਸ਼ਨ ਘਰ ਹੈ, ਤਾਂ ਇਸੇ ਦੇ ਸੰਬੰਧ ਵਿੱਚ ਇੱਥੋਂ ਕੁਝ ਪੁਸਤਕਾਂ ਜਿਹੜੀਆਂ ਨੇ ਅੱਗੇ ਸੇਲ ਕੀਤੀਆਂ ਜਾਂਦੀਆਂ ਨੇ ਔਰ ਉਹਨਾਂ ਆਮ ਪੁਸਤਕਾਂ ਦੇ ਨਾਲ ਨਾਲ ਗੁਰਬਾਣੀ ਦੇ ਜਿਹੜੇ ਗੁਟਕਾ ਸਾਹਿਬ ਨੇ, ਗੁਰਬਾਣੀ ਦੀਆਂ ਟਰਾਂਸਲੇਟਸ ਨੇ, ਤਾਂ ਉਹ ਵੀ ਅੱਗੇ ਇੱਥੇ ਵਿਕਰੀ ਤੇ ਲਾਈਆਂ ਹੋਈਆਂ ਨੇ। ਤੇ ਬਹੁਤ ਸਾਰੇ ਸਿੱਖਾਂ ਦੇ ਮਨਾਂ ਦੇ ਵਿੱਚ ਵੀ ਆਮ ਕਰਕੇ ਸਵਾਲ ਆ ਕਿ ਗੁਰਬਾਣੀ ਆਮ ਜਗ੍ਹਾ ਤੇ ਸੇਲ ਨਹੀਂ ਕੀਤੀ ਜਾ ਸਕਦੀ। ਗੁਰਬਾਣੀ ਦੇ ਜਿਹੜੇ ਗੁਟਕਾ ਸਾਹਿਬ ਨੇ ਉਹਨਾਂ ਨੂੰ ਬੜੇ ਸਤਿਕਾਰ ਦੇ ਨਾਲ ਜਿਹੜੀਆਂ ਅਧਿਕਾਰਤ ਪਬਲੀਕੇਸ਼ਨਸ ਨੇ ਉਹੀ ਕੇਵਲ ਸਿੱਖ ਸੰਗਤਾਂ ਦੇ ਵਿੱਚ ਸਤਿਕਾਰ ਦੇ ਸਹਿਤ ਪਹੁੰਚਾ ਸਕਦੀਆਂ ਨੇ। ਪਰ ਵੱਡਾ ਸਵਾਲ ਇਹ ਕਿ ਅਲਾਂਟੇ ਮਾਲ ਦੇ ਕ੍ਰੋਸਵਰਡ ਨਾਮੀ ਇਸ ਕਿਤਾਬ ਘਰ ਦੇ ਵਿੱਚ ਆਖਰ ਗੁਰਬਾਣੀ ਦੇ ਗੁਟਕਾ ਸਾਹਿਬ ਕਿਉਂ ਵਿਕਰੀ ਤੇ ਲਾਏ ਹੋਏ ਨੇ, ਇਸੇ ਨੂੰ ਲੈ ਕੇ ਤਮਾਮ ਸਾਰੇ ਸਵਾਲ ਨੇ। ਔਰ ਸਾਡੇ ਨਾਲ ਬਾਈ ਪਰਮਿੰਦਰ ਗਿੱਲ ਹੋਣੀ ਵੀ ਨੇ, ਕਿਉਂਕਿ ਅਸੀਂ ਇਲਾਂਟੇ ਮਾਲ ਦੇ ਵਿੱਚ ਜਿਹੜਾ ਕ੍ਰਾਸਵਰਡ ਨਾਮ ਦਾ ਇੱਕ ਕਿਤਾਬ ਘਰ ਬਣਿਆ ਹੋਇਆ, ਉਹਦੇ ਵਿੱਚ ਜਾ ਕੇ ਵੀ ਆਏ ਹਾਂ ਔਰ ਤਮਾਮ ਸਾਰੀ ਜਿਹੜੀ ਗੱਲਬਾਤ ਉਹਨਾਂ ਲੋਕਾਂ ਦੇ ਨਾਲ ਗੱਲਬਾਤ ਕਰਕੇ ਅਸੀਂ ਜਾਣਕਾਰੀ ਲੈਣ ਦਾ ਵੀ ਯਤਨ ਕੀਤਾ ਹੈ। ਬਾਈ, ਸਭ ਤੋਂ ਪਹਿਲਾਂ ਤਾਂ ਵੱਡਾ ਸਵਾਲ ਹੈ ਕਿ ਜਦੋਂ ਗੁਰਬਾਣੀ ਦੇ ਸਤਿਕਾਰ ਦੀ ਗੱਲ ਚੱਲਦੀ ਹੈ, ਗੁਟਕਾ ਸਾਹਿਬ ਦੀ ਗੱਲ ਚੱਲਦੀ ਆ, ਤਾਂ ਇਸ ਨੂੰ ਲੈ ਕੇ ਸਾਡੇ ਪਰਿਵਾਰਾਂ ਦੇ ਵਿੱਚ, ਸਾਡੇ ਘਰਾਂ ਦੇ ਵਿੱਚ ਬੱਚਿਆਂ ਨੂੰ ਇਸ ਚੀਜ਼ ਬਾਰੇ ਦੱਸਿਆ ਜਾਂਦਾ ਕਿ ਗੁਰਬਾਣੀ ਦਾ ਸਤਿਕਾਰ ਕਰਨਾ, ਜਿਸ ਜਗ੍ਹਾ ਤੇ ਗੁਟਕਾ ਸਾਹਿਬ ਜਾਂ ਗੁਰਬਾਣੀ ਪਈ ਹੋਈ ਹੈ ਉਹਨੂੰ ਸਿਰ ਢੱਕ ਕੇ, ਹੱਥ ਸਾਫ਼ ਕਰਕੇ, ਪੈਰ ਤੋਂ ਜੋੜਾ ਉਤਾਰ ਕੇ ਲੈਣਾ ਹੈ। ਪਰ ਇਸ ਕ੍ਰਾਸਵਰਡ ਨਾਮੀ ਜਿਹੜੇ ਕਿਤਾਬ ਘਰ ਦੇ ਵਿੱਚ ਆਖਰ ਆਮ ਕਿਤਾਬਾਂ ਦੇ ਵਾਂਗ ਗੁਰਬਾਣੀ ਦੇ ਗੁਟਕਾ ਸਾਹਿਬ ਦੀ ਕਿਉਂ ਵਿਕਰੀ ਹੋ ਰਹੀ ਆ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦੇਖੋ, ਜਿਹੜਾ ਅਲਾਂਟੇ ਦੇ ਵਿੱਚ ਇੱਕ ਇਸ ਅਲਾਂਟੇ ਮਾਲ ਜਿਹੜਾ ਨਾਮੀ ਮਾਲ ਆ ਚੰਡੀਗੜ੍ਹ ਦਾ, ਇਹਦੇ ਵਿੱਚ ਸਾਡੇ ਸਿੰਘ ਵੱਲੋਂ, ਆਪਣੇ ਭਾਂਜੇ ਵੱਲੋਂ ਹੀ ਇੱਕ ਦਿਨ ਮੈਨੂੰ ਕਾਲ ਕਰਕੇ ਕਿਹਾ ਜਾਂਦਾ ਕਿ ਮਾਮਾ ਯਾਰ ਉੱਥੇ ਨਾ ਗੁਟਕਾ ਸਾਹਿਬ ਪਏ ਆ ਜਿਹੜਾ ਆਮ ਕਿਤਾਬਾਂ ਦੇ ਵਿੱਚ। ਤੇ ਮੈਂ ਉਹਦੇ ਕਿਤੇ ਬਾਹਰ ਜਾ ਰਿਹਾ ਸੀ ਤੇ ਮੈਨੂੰ ਉਹਨੇ ਵੀਡੀਓ ਵੀ ਪਾਈ। ਤਾਂ ਬੜੀ ਵੱਡੀ ਤਰਾਸਦੀ ਆ ਜਦੋਂ ਆਮ ਕਿਤਾਬਾਂ ਦੇ ਵਿੱਚ ਉਹ ਗੁਟਕਾ ਸਾਹਿਬ ਪਿਆ ਹੋਊਗਾ। ਜਦੋਂ ਆਪਾਂ ਆਮ ਜੂਠੇ ਮਿੱਠੇ ਹੱਥ ਹੁੰਦੇ, ਕਈ ਵਾਰੀ ਕੁਛ ਖਾਂਦੇ ਪੀਂਦੇ ਆਪਾਂ ਆਮ ਕਿਤਾਬਾਂ ਨੂੰ ਫਰੋਲਦੇ ਹਾਂ ਤੇ ਉਹਨਾਂ ਦੇ ਵਿੱਚ ਹੀ ਗੁਟਕਾ ਸਾਹਿਬ ਨੂੰ ਜਿਹੜੀ ਇੱਕ ਬੇਅਦਬੀ, ਬਹੁਤ ਵੱਡੀ ਬੇਅਦਬੀ ਅਸੀਂ ਸਮਝਾਂਗੇ, ਕਿਉਂਕਿ ਉਹਦੇ ਜਿਨ੍ਹਾਂ ਨੂੰ ਨਹੀਂ ਵੀ ਜਾਣਕਾਰੀ ਉਹ ਵੀ ਉਸ ਦੇ ਪੰਨੇ ਪਲਟ ਦਿੰਦੇ ਆ ਹਨਾ ਚੱਕ ਕੇ। ਤਾਂ ਉਹਨਾਂ ਲਈ ਇੱਕ ਅਲੱਗ ਰੈਕ ਚਾਹੀਦਾ। ਨੰਬਰ ਦੋ ਤੇ ਸਭ ਤੋਂ ਵੱਡੀ ਗੱਲ ਆ ਜਿਹੜੀ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਇਹ ਐਲਾਨ ਹੋਇਆ, ਕਿਉਂਕਿ ਪਿੱਛੇ ਜਿਹੜੇ ਸਮੇਂ ਦੇ ਵਿੱਚ ਜਿੰਨੀਆਂ ਵੀ ਗੁਟਕਾ ਸਾਹਿਬ ਦੀਆਂ ਬੇਅਦਬੀਆਂ ਹੋਈਆਂ, ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਅੱਗੇ ਆਉਂਦੀਆਂ, ਤੇ ਉਦੋਂ ਇੱਕ ਐਲਾਨ ਹੋਇਆ ਕਿ ਕੋਈ ਵੀ ਅਕਾਲ ਤਖਤ ਸਾਹਿਬ ਦੀ ਦੇਖ ਰੇਖ ਤੋਂ ਬਿਨਾਂ ਕੋਈ ਵੀ ਇਹਦਾ ਪ੍ਰਕਾਸ਼ਨ ਨਹੀਂ ਕਰੂਗਾ, ਕੋਈ ਵੀ ਇਹਦਾ ਆਪ ਛਪਾਈ ਨਹੀਂ ਕਰ ਸਕਦਾ। ਤਾਂ ਇਹੋ ਜਿਹੀਆਂ ਹਲੇ ਵੀ ਕਿੰਨੀਆਂ ਜਿਹੜੇ ਕਿੰਨੇ ਲੋਕ ਆ ਜਿਹੜੇ ਉਹਦੀ ਹਲੇ ਵੀ ਛਪਾਈ ਕਰ ਰਹੇ ਆ, ਮਤਲਬ ਤਾਂ ਛਪਾਈ ਕਰਕੇ ਆਪਣੇ ਕੁਛ ਪੈਸੇ ਦੇ ਲਾਲਚ ਦੇ ਲਈ ਉਹ ਦੁਕਾਨਾਂ ਨੂੰ, ਉਹਨਾਂ ਸ਼ਾਪਾਂ ਨੂੰ ਜਿਹੜਾ ਉਹ ਸੇਲ ਵੀ ਕਰ ਰਹੇ ਆ, ਜਿਹੜੀ ਕਿ ਇਹ ਸ਼੍ਰੋਮਣੀ ਕਮੇਟੀ ਦੇ ਲਈ ਬੜਾ ਗੰਭੀਰ ਮਸਲਾ ਆ। ਹਲੇ ਵੀ ਜੇ ਮਤਲਬ ਜਾਂ ਤਾਂ ਉਹਨਾਂ ਨੂੰ ਕਿਸੇ ਚੀਜ਼ ਦਾ ਡਰ ਨਹੀਂ ਹੈਗਾ, ਇੱਕ ਗੁਰਬਾਣੀ ਦੀਆਂ ਆਪਦੇ ਜਿੱਥੇ ਵੀ ਜੀ ਕਰਦਾ ਉਹਨਾਂ ਦੀ ਛਪਾਈ ਕਰ ਰਹੇ ਆ, ਜਿੱਥੇ ਵੀ ਜੀ ਕਰਦਾ ਉਹਨਾਂ ਨੂੰ ਸੇਲ ਕਰ ਰਹੇ ਆ, ਤੇ ਜਿੱਥੇ ਵੀ ਜੀ ਕਰਦਾ ਇੱਕ ਆਮ ਕਿਤਾਬਾਂ ਵਾਂਗੂ ਆ ਉਹਨਾਂ ਰੈਕਾਂ ਦੇ ਵਿੱਚ ਰੱਖਿਆ ਜਾਂਦਾ, ਉਹਨਾਂ ਦੁਕਾਨਾਂ ਦੇ ਵਿੱਚ ਰੱਖਿਆ ਜਾਂਦਾ, ਜਿਹੜੀ ਵੱਡੀ ਵੱਡੀ ਇੱਕ ਬੇਅਦਬੀ ਕਹਿੰਦੇ ਆ। ਤੇ ਮੈਂ ਕਹਿੰਦਾ ਵੀ ਜਿੰਨੇ ਵੀ ਸਾਡੇ ਸਿੱਖ ਪ੍ਰਚਾਰਕ ਆ ਜਾਂ ਸਾਡੇ ਸਿੱਖ ਬੁੱਧੀਜੀਵੀ ਆ ਜਾਂ ਸਾਡੇ ਵੀਰ ਨੌਜਵਾਨ ਆ, ਇਸ ਚੀਜ਼ ਦਾ ਸਾਨੂੰ ਵਿਰੋਧ ਕਰਨਾ ਚਾਹੀਦਾ ਕਿ ਇਹ ਜਿਹੜੀਆਂ ਆਮ ਕਾਪੀਆਂ ਕਿਤਾਬਾਂ ਵਾਂਗੂ ਇਹਨਾਂ ਨੂੰ ਤੁਸੀਂ ਜਿਹੜਾ ਉੱਥੇ ਸੁਸ਼ੋਭਿਤ ਨਹੀਂ ਕਰ ਸਕਦੇ, ਉਹਨਾਂ 'ਚ ਨਹੀਂ ਰੱਖ ਸਕਦੇ।
ਇੱਕ ਸਵਾਲ ਇਹ ਵੀ ਹੈ ਕਿ ਜਿਹੜੇ ਲੋਕ ਇੱਥੇ ਪਬਲੀਕੇਸ਼ਨ ਇਹਨਾਂ ਕਿਤਾਬਾਂ, ਇਹਨਾਂ ਗੁਟਕਾ ਸਾਹਿਬ ਦੀ, ਗੁਰਬਾਣੀ ਦੀ ਕਰ ਰਹੇ ਆ, ਕਿ ਉਹਨਾਂ ਲੋਕਾਂ ਦੇ ਧਿਆਨ ਹਿੱਤ ਨਹੀਂ ਇਹ ਚੀਜ਼ਾਂ ਕਿ ਇੱਥੇ ਮਾਨਤਾ ਹੋਣੀ ਬਹੁਤ ਲਾਜ਼ਮੀ ਹੈ ਜਿਹੜੇ ਵੀ ਬੰਦੇ ਨੇ ਪਬਲੀਕੇਸ਼ਨ ਕਰਾਉਣੀ ਹੈ ਅਕਾਲ ਤਖਤ ਸਾਹਿਬ ਤੋਂ?
ਦੇਖੋ, ਬਹੁਤ ਵੱਡੀ ਗੱਲ ਆ, ਜਿਹਨੇ ਅਸਲ 'ਚ ਜੋ ਵੀ ਇਹ ਚੀਜ਼ਾਂ ਕੋਈ ਕਰ ਰਿਹਾ ਉਹਨਾਂ ਨੂੰ ਇਹ ਚੀਜ਼ਾਂ ਇਹ ਤਾਂ ਹੋ ਨਹੀਂ ਸਕਦਾ ਕਿ ਨਾ ਪਤਾ ਹੋਵੇ। ਜਦੋਂ ਤੁਹਾਨੂੰ ਮੈਨੂੰ ਇਹਨਾਂ ਚੀਜ਼ਾਂ ਦਾ ਪਤਾ ਹੈ ਕਿ ਕੋਈ ਵੀ ਮਰਜ਼ੀ ਨਾਲ ਇਦਾਂ ਦਾ ਪ੍ਰਕਾਸ਼ਨ ਇਹਦਾ ਨਹੀਂ ਕਰਵਾ ਸਕਦਾ, ਤੇ ਕੀ ਇੱਕ ਜੇ ਕੋਈ ਲੇਖਕ ਆ ਜਾਂ ਇਹਦਾ ਪ੍ਰਕਾਰ ਛਪਵਾਈ ਕਰਾਉਂਦੇ ਆ, ਕੀ ਇਹ ਹੋ ਸਕਦਾ ਕਿ ਉਹਨਾਂ ਨੂੰ ਇਸ ਚੀਜ਼ ਦੀ ਜਾਣਕਾਰੀ ਨਾ ਹੋਵੇ? ਇੱਕ ਚੰਦ ਪੈਸਿਆਂ ਦੇ ਲਾਲਚ ਲਈ ਜਾਂ ਉਹਨਾਂ ਦੀ ਕੋਈ ਸੈਟਿੰਗ ਆ, ਸ਼੍ਰੋਮਣੀ ਕਮੇਟੀ ਉਹਨਾਂ ਨੂੰ ਕੁਝ ਕਹਿੰਦੀ ਨਹੀਂ, ਜਾਂ ਉਹਨਾਂ ਦਾ ਕੋਈ ਥਾਪੜਾ ਹੋਊ ਉਹਨਾਂ ਦੇ ਸਿਰ ਤੇ, ਤੇ ਤਾਂ ਕਰਕੇ ਜਿਹੜਾ ਉਹਨਾਂ ਨੂੰ ਨਾ ਇਹਦਾ ਕੋਈ ਡਰ ਆ ਤੇ ਨਾ ਉਹਦੀ ਕੋਈ ਕਾਰਵਾਈ ਦਾ ਡਰ ਆ, ਤੇ ਉਹ ਸ਼ਰੇਆਮ ਜਿਹੜੀਆਂ ਉੱਥੋਂ ਪ੍ਰਕਾਸ਼ ਉਹਨੂੰ ਛਪਵਾਈ ਕਰਵਾ ਕੇ ਜਿਹੜਾ ਆਮ ਹੀ ਦੁਕਾਨਾਂ ਦੇ ਵਿੱਚ ਆ ਜਿਹੜਾ ਉਹਨਾਂ ਨੂੰ ਅੱਜ ਜਿੱਦਾਂ ਤੁਸੀਂ ਵੀ ਸੀ ਆਪਣੇ ਨਾਲ ਹਨਾ, ਬੜੀ ਵਧੀਆ ਚਲੋ ਤੁਹਾਡੀ ਵੀ ਸੇਵਾ ਕਿ ਤੁਸੀਂ ਆਪਾਂ ਉਹਨਾਂ ਨੂੰ ਕਿਹਾ ਵੀ ਭਾਈ ਆਪਾਂ ਉਹਨਾਂ ਨਾਲ ਵੀ ਗੱਲ ਕਰਨੀ ਆ ਜਿਨ੍ਹਾਂ ਨੇ ਇਹ ਧੜਾ ਧੜ ਛਪਵਾਈ ਕਰਾ ਕੇ ਇਹਨਾਂ ਦੁਕਾਨਾਂ ਨੂੰ ਚੰਦ ਪੈਸਿਆਂ ਦੇ ਲਾਲਚ ਨੂੰ ਉਹਨਾਂ ਰੈਕਾਂ ਦੇ ਵਿੱਚ ਰੱਖਤਾ, ਜਿੱਥੇ ਆਮ ਆਮ ਕੋਈ ਹੀ ਰਾਂਝੇ ਵਾਲੀਆਂ ਕਿਤਾਬਾਂ ਜਾਂ ਵੈਸੇ ਹੀ ਦੁਨਿਆਵੀ ਕਿਤਾਬਾਂ ਪਈਆਂ, ਉਹਨਾਂ ਦੇ ਵਿੱਚ ਹੀ ਇੱਕ ਉਹਨਾਂ ਦਾ ਸਥਾਨ ਰੱਖਿਆ ਹੋਇਆ। ਤੇ ਉਹ ਸਖਤ ਸ਼ਬਦਾਂ ਵਿੱਚ ਆਪਾਂ ਵੀ ਜਿੰਨਾ ਉਹਨਾਂ ਨੂੰ ਵਾਰਨਿੰਗ ਦਿੱਤੀ ਆ ਕਿ ਸਾਨੂੰ ਅੱਗੇ ਤੋਂ ਇਹਨਾਂ ਦਾ ਇੱਕ ਸਤਿਕਾਰ ਆ ਸਾਡੇ ਧਰਮ ਦੇ ਵਿੱਚ, ਜਿੱਦਾਂ ਹਰੇਕ ਹਰੇਕ ਗ੍ਰੰਥ ਦਾ ਸਤਿਕਾਰ ਹੁੰਦਾ, ਜਿੱਦਾਂ ਕੋਈ ਕੁਰਾਨ ਹੋ ਗਈ, ਜਿੱਦਾਂ ਤੁਹਾਡੇ ਲਈ ਕੋਈ ਗੀਤਾ ਹੋ ਗਈ, ਸਾਡੇ ਲਈ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਇਕੱਲੇ ਇਕੱਲੇ ਸ਼ਬਦ ਦਾ ਇੱਕ ਸਤਿਕਾਰ ਆ, ਤੇ ਉਹਨੂੰ ਅਸੀਂ ਜਿਹੜਾ ਇਦਾਂ ਪਿਆ ਨਹੀਂ ਦੇਖ ਸਕਦੇ। ਤਾਂ ਤੁਹਾਡੇ ਤੇ ਅਸੀਂ ਕਾਰਵਾਈ ਹੋਊਗੀ ਤੁਹਾਡੇ ਤੇ ਜੇ ਅੱਗੇ ਵਾਸਤੇ ਤੁਹਾਡੇ ਤੋਂ ਅਸੀਂ ਇਦਾਂ ਦੇਖ ਲਿਆ, ਜਾਂ ਉਹਨਾਂ ਦੇ ਜਿਹੜੇ ਪ੍ਰਬੰਧਕ ਸੀ ਉਹਨਾਂ ਨਾਲ ਵੀ ਆਪਾਂ ਗੱਲ ਕੀਤੀ। ਤਾਂ ਜੇ ਹੁਣ ਕੋਸ਼ਿਸ਼ ਆ ਆਪਣੀ ਜਿਹੜੀ ਜਿਨ੍ਹਾਂ ਨੇ ਇਹ ਚੀਜ਼ਾਂ ਕਰੀਆਂ ਉਹਨਾਂ ਤੱਕ ਵੀ ਪਹੁੰਚ ਕਰਾਂਗੇ ਵੀ ਤੁਸੀਂ ਇਹ ਛਪਵਾਈ ਜਿਹੜੀ ਹੈ ਕਿੱਦਾਂ ਕਰਾ ਰਹੇ ਹੋ, ਅਕਾਲ ਤਖਤ ਸਾਹਿਬ ਵੱਲੋਂ ਤੁਹਾਨੂੰ ਕੋਈ ਪਰਮਿਸ਼ਨ ਹੈ ਜਾਂ ਦੁਕਾਨਾਂ ਤੇ ਦੇਣ ਲਈ ਤੁਹਾਨੂੰ ਕਿਹਨੇ ਇਸ ਚੀਜ਼ ਦਾ ਅਲਾਉ ਕੀਤਾ?
ਹੂੰ ਪਰਮਿੰਦਰ, ਇੱਕ ਵੱਡਾ ਸਵਾਲ ਇਹ ਹੈ ਕਿ ਜੇ ਆਮ ਸਿੱਖ ਹੈ ਜਿਹੜੇ ਉਹਨਾਂ ਦੇ ਧਿਆਨ ਦੇ ਹਿੱਤ ਚੀਜ਼ਾਂ ਆਉਂਦੀਆਂ ਨੇ ਕਿ ਗੁਰਬਾਣੀ ਦੀ ਸ਼ਰੇਆਮ ਜਿਹੜੇ ਸਤਿਕਾਰ ਨੂੰ ਬਹਾਲ ਨਹੀਂ ਰੱਖਿਆ ਜਾ ਰਿਹਾ, ਲੋਕ ਆਪਣੇ ਨਿੱਜੀ ਤੌਰ ਤੇ ਜਿਹੜਾ ਆਮ ਕਿਤਾਬਾਂ ਦੇ ਵਿੱਚ ਹੀ ਗੁਰਬਾਣੀ ਨੂੰ ਰਲਾ ਰਹੇ ਆ, ਤਾਂ ਕੀ ਲੱਗਦਾ ਕਿ ਫਿਰ ਸਿੱਖਾਂ ਦੀ ਸਰਮੌਰ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਜ਼ਿੰਮੇਵਾਰੀਆਂ ਨਹੀਂ ਬਣਦੀਆਂ? ਏਡੇ ਏਡੇ ਪ੍ਰਚਾਰਕ ਰੱਖੇ ਆ, ਇੰਨੇ ਇੰਨੇ ਐਸਜੀਪੀਸੀ ਮੈਂਬਰ ਆ, ਉਹ ਕਿਹੜੇ ਕੰਮ ਵਾਸਤੇ ਜੇ ਗੁਰਬਾਣੀ ਦੇ ਸਤਿਕਾਰ ਨੂੰ ਬਹਾਲ ਹੀ ਨਹੀਂ ਰੱਖ ਸਕਦੇ? ਤੇ
ਉਹ ਸਿਰਫ ਹੈਗੇ ਗੋਲਕਾਂ ਚੋਂ ਪੈਸਾ ਕੱਢਣ ਲਈ, ਵੱਧ ਤੋਂ ਵੱਧ ਪਰਚੀਆਂ ਕੱਟਣ ਲਈ।
ਹੂੰ
ਉਹ ਜ਼ੀਰੋ ਆ ਸ਼੍ਰੋਮਣੀ ਕਮੇਟੀ ਦਾ ਅੱਜ ਕੱਲ੍ਹ ਕੰਮ ਯੂਰਤ ਦੇ ਪੱਖੋਂ। ਪਰਚੀਆਂ ਜਿੰਨੀਆਂ ਮਰਜ਼ੀ ਕਟਾ ਲਓ, ਗੋਲਕਾਂ ਨੂੰ ਸੀਲਾਂ ਜਿੰਨੀਆਂ ਮਰਜ਼ੀ ਲਵਾ ਲਓ ਤੇ ਤੜਵਾ ਕੇ ਮੁੜ ਕੇ ਪੈਸੇ ਜਿੰਨੇ ਮਰਜ਼ੀ ਕਢਵਾ ਲਓ। ਕੀ ਸ਼੍ਰੋਮਣੀ ਕਮੇਟੀ ਨੇ ਅੱਜ ਤੱਕ ਕੋਈ ਇਹੋ ਜਿਹਾ ਕਾਰਜ ਕਰਿਆ ਜਿਹਤੇ ਤੁਹਾਨੂੰ ਮਾਣ ਹੋਵੇ, ਜਿਹਤੇ ਸਾਨੂੰ ਮਾਣ ਹੋਵੇ? ਜਿੰਨੀਆਂ ਵੀ ਅੱਗੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਜਿਹੜੇ ਮੰਨ ਲਓ ਪ੍ਰਕਾਸ਼ ਜਾਂ ਮੰਨ ਲਓ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਜਿੰਨੇ ਵੀ ਗ੍ਰੰਥ ਸਾਹਿਬ ਅੱਗੇ ਦੀ ਬੇਅਦਬੀ ਹੋਈ ਆ, ਉਹਨਾਂ ਦੇ ਮੁੱਖ ਕਾਰਨ ਹੀ ਇਹ ਬਣੇ ਆ, ਉਹਨਾਂ ਦੇ ਜ਼ਿੰਮੇਵਾਰੀ ਇਹ ਸ਼੍ਰੋਮਣੀ ਕਮੇਟੀ ਹੁਣ ਤੱਕ ਬਣੀ ਹੈ, ਜਿਨ੍ਹਾਂ ਨੇ ਇੱਕ ਸਿਰਫ ਤੇ ਸਿਰਫ ਉਹਨਾਂ ਨੂੰ ਕਿਤਾਬਾਂ ਵਾਂਗੂ ਪੇਸ਼ ਕੀਤਾ।
ਹੂੰ ਹੂੰ
ਜੇ ਉਹ ਚੀਜ਼ ਤੇ ਐਕਸ਼ਨ ਲੈਂਦੇ, ਜੇ ਉਹ ਇਸ ਚੀਜ਼ ਤੇ ਗੰਭੀਰ ਹੁੰਦੇ ਤਾਂ ਇੰਨਾ ਦੌਰ ਨਹੀਂ ਚੱਲਦਾ ਸੀ। ਕਿਸੇ ਨੇ ਕਿਹਾ ਸੀ ਨਾ ਤੁਹਾਡੇ ਲਈ ਬੇਅਦਬੀਆਂ ਇੰਨੀਆਂ ਕੁ ਆਮ ਕਰ ਦੇਣਗੇ। ਜਦੋਂ ਪਹਿਲਾਂ ਪਹਿਲਾਂ ਬੇਅਦਬੀਆਂ ਹੋਈਆਂ ਤੇ ਆਪਾਂ ਨੂੰ ਬੜਾ ਉਹ ਹੁੰਦਾ ਸੀ ਹਨਾ ਵੀ ਆਪਾਂ ਸ਼ੌਕ 'ਚ ਆ ਜਾਣਾ ਯਾਰ, ਬੜਾ ਦੁੱਖ 'ਚ ਆ ਜਾਣਾ, ਵਰਾਗ 'ਚ ਹੋ ਜਾਣਾ, ਤੇ ਵੀ ਤੁਹਾਡੇ ਲਈ ਇਹਨਾਂ ਨੇ ਬੇਅਦਬੀਆਂ ਆਮ ਕਰ ਦੇਣੀਆਂ। ਤੁਹਾਨੂੰ ਜਦੋਂ ਰੋਜ਼ ਖੋਲੋਗੇ ਤੁਹਾਨੂੰ ਇੱਕ ਦੋ ਬੇਅਦਬੀਆਂ ਦੇ ਵੀਡੀਓ ਆਈਆਂ, ਤੁਹਾਡਾ ਸਰੀਰ ਤੁਹਾਡੀ ਬਾਡੀ ਰਿਐਕਸ਼ਨ ਕਰਨੋਂ ਹਟ ਜੂਗੀ।
ਜਦੋਂ ਆਮ ਇਹ ਚੀਜ਼ਾਂ ਹੋਣ ਲੱਗ ਗਈਆਂ। ਤੇ ਅੱਜ ਕੱਲ੍ਹ ਤੁਸੀਂ ਖੋਲ੍ਹਦੇ ਹੀ ਹੋ, ਕਿਤੇ ਫਲਾਣੇ ਥਾਂ ਬੇਅਦਬੀ ਹੋ ਗਈ, ਕਿਤੇ ਫਲਾਣੇ ਥਾਂ ਬੇਅਦਬੀ ਹੋ ਗਈ, ਇਹ ਆਮ ਚੀਜ਼ਾਂ ਉਹਨਾਂ ਨੇ ਕਰ ਦਿੱਤੀਆਂ। ਇਹਦੀ ਮੁੱਖ ਜ਼ਿੰਮੇਵਾਰ ਆ ਇਹ ਅਕਾਲ ਤਖਤ ਸਾਹਿਬ ਤੇ ਸ਼੍ਰੋਮਣੀ ਕਮੇਟੀਆਂ ਜਿਹੜੀਆਂ ਇਹਦੀਆਂ ਮੁੱਖ ਜ਼ਿੰਮੇਵਾਰ।
ਕਿ ਉਹਨਾਂ ਬੇਅ ਉਹਨਾਂ ਬੇਅਦਬੀਆਂ ਦੇ ਵਾਂਗ ਇਹ ਵੀ ਇੱਕ ਬੇਅਦਬੀ ਆ। ਫਿਰ
ਸਭ ਤੋਂ ਵੱਡੀ ਬੇਅਦਬੀ ਹੈ ਜੀ, ਜਦੋਂ ਗੁਰਬਾਣੀ ਦੀਆਂ ਸਤਰਾਂ ਜਿਨ੍ਹਾਂ ਦਾ ਸਭ ਤੋਂ ਵੱਡਾ ਸਤਿਕਾਰ ਹੁੰਦਾ, ਜਦੋਂ ਗੁਰਬਾਣੀ ਅਸੀਂ ਪੜ੍ਹਨ ਲੱਗਦੇ ਹਾਂ, ਬੋਲਣ ਲੱਗਦੇ ਹਾਂ, ਪੈਰ 'ਚ ਜੋੜੇ ਲਾਹੁੰਦੇ ਹਾਂ, ਹੱਥ ਸੁੱਚੇ ਕਰਦੇ ਹਾਂ, ਸਿਰ ਢੱਕਦੇ ਹਾਂ, ਹਨਾ, ਗੁਰੂ ਮਹਾਰਾਜ ਦਾ ਜਦੋਂ ਨਾਂ ਲੈਂਦੇ ਹਾਂ, ਤੇ ਉੱਥੇ ਇੱਕ ਉਹ ਲੋਕ ਆ ਜਿਨ੍ਹਾਂ ਦੇ ਪੈਰਾਂ ਦੇ ਵਿੱਚ ਜੋੜੇ ਵੀ ਆ, ਜਿਨ੍ਹਾਂ ਦੇ ਹੱਥ ਵੀ ਜੂਠੇ ਮਿੱਠੇ ਆ, ਤੇ ਜਪਜੀ ਸਾਹਿਬ ਦਾ ਗੁਟਕਾ ਸਾਹਿਬ ਚੱਕਦੇ ਆ ਤੇ ਪੰਨੇ ਪਲਟਦੇ ਆ, ਸ਼ਾਇਦ ਹੋ ਸਕਦਾ ਕਿ ਇੱਦਾਂ ਥੁੱਕ ਲਾ ਕੇ ਵੀ ਉਹ ਇੱਦਾਂ ਕਰਦੇ ਆ। ਤੇ ਆਮ ਮੋਸਟਲੀ ਆਹੀ ਕਿਤਾਬਾਂ ਨੂੰ ਜਦੋਂ ਆਮ ਕਿਤਾਬਾਂ ਨੂੰ ਇੱਦਾਂ ਕਰਦੇ ਆ, ਕਿਉਂਕਿ ਉਹਨਾਂ ਲਈ ਜਿਨ੍ਹਾਂ ਨੂੰ ਨਹੀਂ ਪਤਾ ਉਹਦੇ ਲਈ ਆਮ ਉਹਨਾਂ ਲਈ ਉਹ ਕਿਤਾਬ ਹੈ, ਹਨਾ। ਤੋ ਇੰਨੀ ਵੱਡੀ ਬੇਅਦਬੀ ਹੋ ਰਹੀ ਹੈ ਉਹ ਇਹ ਤੇ ਉੱਥੇ ਕਿਸੇ ਦੇ ਧਿਆਨ 'ਚ ਨਹੀਂ, ਕਿਸੇ ਨੇ ਅੱਜ ਤੱਕ ਇਸ ਬਾਰੇ ਜ਼ਿਕਰ ਕੀਤਾ, ਕਿਸੇ ਸ਼੍ਰੋਮਣੀ ਕਮੇਟੀ ਵਾਲੇ ਨੇ ਕੀਤਾ, ਕਿਸੇ ਅਕਾਲ ਤਖਤ ਸਾਹਿਬ ਤੋਂ ਇਹ ਚੀਜ਼ ਹੋਈ ਆ ਵੀ ਭਾਈ ਉਹਦੇ ਤੇ ਇੱਕ ਸਖਤ ਕਾਰਵਾਈ ਹੋਊਗੀ ਜੇ ਕੋਈ ਇੱਦਾਂ ਫੜਿਆ ਜਾਂਦਾ।
ਗੁਰਬਾਣੀ ਦੇ ਗੁਟਕਿਆਂ ਦੀ ਇਹਨਾਂ ਕ੍ਰੋਸਵਰਡ ਵਾਲਿਆਂ ਕੋਲੋਂ ਡਿਮਾਂਡ ਕੀਤੀ ਸੀ। ਇਹ ਕਹਿੰਦੇ ਸੀ ਸਾਡੇ ਕੋਲੋਂ ਇਸ ਵੇਲੇ ਉਹ ਗੁਟਕਾ ਸਾਹਿਬ ਜਾਂ ਕਿਤਾਬਾਂ ਨਾਲ ਕਿਤਾਬਾਂ ਸ਼ਬਦ ਵਰਤਿਆ ਸੀ ਇਹਨਾਂ ਨੇ ਵੀ ਖਤਮ ਹੋਇਆ ਸਾਡੇ ਕੋਲੋਂ। ਤੇ ਆਪਾਂ ਪੁੱਛਿਆ ਸੀ ਵੀ ਮੰਗਾ ਦੋਗੇ, ਕਹਿੰਦੇ ਸੀ ਮੰਗਾ ਦਾਂਗੇ। ਕੀ ਲੱਗਦਾ ਇਹਨਾਂ ਦੇ ਕੰਨ ਤੇ ਕਿਸੇ ਤਰ੍ਹਾਂ ਦੀ ਕੋਈ ਜੂੰ ਸਰਕੀ ਨਹੀਂ?
ਦੇਖੋ ਫਿਰ ਆਪਾਂ ਇੱਕ ਸਟਿੰਗ ਕਰਾਂਗੇ ਇਹਨਾਂ ਦਾ, ਕੋਸ਼ਿਸ਼ ਕਰਾਂਗੇ ਕਿਸੇ ਦੇ ਥਰੂ ਵੀ, ਚਲੋ ਸਾਡੀ ਤਾਂ ਪਛਾਣ ਹੋ ਗਈ, ਮੰਗਵਾਉਣ ਦੀ ਕੋਸ਼ਿਸ਼ ਕਰਾਂਗੇ। ਜੇ ਇਹਨਾਂ ਨੇ ਮੰਗਵਾ ਕੇ ਉੱਥੇ ਰੱਖੀਆਂ ਕਿਤਾਬਾਂ, ਫਿਰ ਇਹਨਾਂ ਤੇ ਸਖਤ ਕਾਰਵਾਈ ਕਰਾਵਾਂਗੇ ਅਸੀਂ, ਉੱਥੋਂ ਸਾਰਾ ਕੁਝ ਉਹ ਕਰਾ ਕੇ ਇਹਨਾਂ ਦਾ ਤਾਮ ਝਾਮ, ਇਹਨਾਂ ਦਾ ਜਲੂਸ ਵੀ ਕੱਢਾਂਗੇ, ਹੋ ਸਕੇ ਤਾਂ ਇਹਨਾਂ ਤੇ ਕਾਨੂੰਨੀ ਕਾਰਵਾਈ ਵੀ ਜਿਹੜੀ ਕਰਾਉਣ ਦੀ ਕੋਸ਼ਿਸ਼ ਕਰਾਂਗੇ।
ਕੋਈ ਅਕਾਲ ਤਖਤ ਸਾਹਿਬ ਵੱਲ ਵੀ ਰੁਖ ਕੀਤਾ ਜਾ ਸਕਦਾ ਇਸ ਮਾਮਲੇ 'ਚ?
ਜ਼ਰੂਰ ਕਰਾਂਗੇ ਜੀ, ਦੇਖੋ ਕਰਾਂਗੇ, ਪਰ ਅੱਜ ਕੱਲ੍ਹ ਦੇ ਸਾਨੂੰ ਸ਼ਰਮ ਆਉਂਦੀ ਹੈ ਕਹਿੰਦੇ ਕਹਿੰਦੇ ਨਾ ਉਹ ਅਕਾਲ ਤਖਤ ਦੇ ਜਥੇਦਾਰ ਤਾਂ ਉਹੀ ਅਕਾਲੀ ਫੂਲਾ ਸਿੰਘ ਵਰਗੇ ਸੀਗੇ, ਜਿਹੜੇ ਮੈਨੂੰ ਲੱਗਦਾ ਉਦੋਂ ਬਾਅਦ 'ਚ ਇਹਨਾਂ ਦੀਆਂ ਜੁਰਤਾਂ ਨਹੀਂ ਹੈਗੀਆਂ। ਇਹ ਤਾਂ ਇੱਕ ਤਨਖਾਹੀਏ ਆ, ਤਨਖਾਹ ਲੈਂਦੇ ਆ, ਇੱਕ ਤਨਖਾਹਾਂ ਤੱਕ ਸੀਮਤ ਆ। ਇਹਨਾਂ ਨੂੰ ਕੌਣ ਇਹਨਾਂ ਨੂੰ ਜਥੇਦਾਰ ਲੱਗਦਾ ਕੋਈ ਜਥੇ ਜੁਰਤ ਹੈ ਇਹਨਾਂ 'ਚ ਕੋਈ ਜਥੇਦਾਰਾਂ ਵਾਲੀ ਹੈ? ਇਹਨਾਂ 'ਚ ਕੋਈ ਕਣ ਕੰਡਾ ਜਥੇਦਾਰਾਂ ਵਾਲਾ?
ਸਿੱਖਾਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਇਲਾਵਾ ਕਿਸੇ ਵੀ ਹੋਰ ਚੀਜ਼ ਨੂੰ ਮਾਨਤਾ ਨਹੀਂ ਦਿੱਤੀ ਗਈ ਤੇ ਸਿੱਖਾਂ ਦੇ ਵਾਸਤੇ ਸਭ ਤੋਂ ਵੱਡਾ ਜਿਹੜਾ ਸਤਿਕਾਰ ਹੈ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਹੈ, ਗੁਟਕਾ ਸਾਹਿਬ ਨੂੰ ਹੈ। ਪਰ ਸ਼ਰੇਆਮ ਕੌਸਵਰਡ ਦੇ ਵੱਲੋਂ ਅਲਾਂਟੇ ਮਾਲ ਦੇ ਵਿੱਚ ਗੁਰਬਾਣੀ ਦੇ ਸਿਧਾਂਤ ਦੀਆਂ, ਗੁਰਬਾਣੀ ਦੇ ਸਤਿਕਾਰ ਦੀਆਂ ਧੱਜੀਆਂ ਉਡਾਈਆਂ ਗਈਆਂ ਨੇ ਤੇ ਖਾਸ ਤੌਰ ਤੇ ਇਸ ਮਾਮਲੇ ਦੇ ਵਿੱਚ ਜਿਹੜੇ ਮੁੱਖ ਦੋਸ਼ੀ ਨੇ ਉਹਨਾਂ ਨੂੰ ਵੀ ਕਟਹਿਰੇ ਦੇ ਵਿੱਚ ਕਰਨਾ ਸਿੱਖਾਂ ਦਾ ਮੁੱਢਲੇ ਤੌਰ ਤੇ ਫਰਜ਼ ਬਣਦਾ ਹੈ ਤੇ ਖਾਸ ਤੌਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਚਾਹੀਦਾ ਹੈ, ਜਿਨ੍ਹਾਂ ਦੇ ਇਸ ਇੱਕ ਬਣਾਏ ਹੋਏ ਰੂਲ ਰੈਗੂਲੇਸ਼ਨ ਨੂੰ ਸ਼ਰੇਆਮ ਇਹਨਾਂ ਲੋਕਾਂ ਦੇ ਵੱਲੋਂ ਚੈਲੰਜ ਕੀਤਾ ਗਿਆ ਹੈ। ਤੇ ਖਾਸ ਤੌਰ ਤੇ ਪਿਛਲੇ ਦਿਨਾਂ ਦੇ ਵਿੱਚ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਵੱਲੋਂ ਇੱਕ ਹਦਾਇਤ ਕੀਤੀ ਗਈ ਸੀ ਕਿ ਆਮ ਪੁਸਤਕਾਂ ਦੇ ਵਾਂਗ ਗੁਰਬਾਣੀ ਨਹੀਂ ਛਪਵਾਈ ਜਾ ਸਕਦੀ, ਪਰ ਇਹਨਾਂ ਕ੍ਰੋਸਵਰਡ ਅਲਾਂਟੇ ਮਾਲ ਵਾਲਿਆਂ ਨੇ ਸ਼ਰੇਆਮ ਚੈਲੰਜ ਕੀਤਾ ਹੈ। ਪਰ ਦੇਖਣਾ ਹੋਵੇਗਾ ਇਸ ਮਾਮਲੇ ਦੇ ਵਿੱਚ ਤਮਾਮ ਸਾਰੀਆਂ ਜਥੇਬੰਦੀਆਂ ਦੇ ਨਾਲ ਨਾਲ ਸਰਵੋਤਮ ਸ੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਕਿਸ ਤਰੀਕੇ ਦਾ ਰੁਖ ਅਪਣਾਇਆ ਜਾ ਸਕਦਾ ਹੈ। ਅੱਗੇ ਵੀ ਤਮਾਮ ਸਾਰੀ ਗੱਲਬਾਤ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ।